ਮੇਲਾ ਮਾਘੀ ਤੋਂ ਪਹਿਲਾਂ ਇੱਥੇ ਪਸ਼ੂ ਮੇਲਾ ਵੱਡੇ ਪੱਧਰ ਤੇ ਆਯੋਜਿਤ ਕੀਤਾ ਜਾਂਦਾ ਹੈ। ਬੇਸ਼ੱਕ ਬੀਤੇ ਸਮੇਂ ਦੇ ਵਿੱਚ ਸਰਕਾਰਾਂ ਵੱਲੋਂ ਇੱਥੇ ਪਸ਼ੂ ਧਨ ਚੈਂਪੀਅਨਸ਼ਿਪ ਕਰਾਂਦੀ ਜਾਂਦੀ ਰਹੀ ਹੈ, ਵੱਡੇ ਪੱਧਰ ਤੇ ਪਸ਼ੂ ਮੇਲਾ ਲੱਗਦਾ ਰਿਹਾ, ਪਰ ਹੁਣ ਕਿਉਂਕਿ ਸਰਕਾਰ ਵੱਲੋਂ ਇਸ ਤਰ੍ਹਾਂ ਦੀ ਕੋਈ ਚੈਂਪੀਅਨਸ਼ਿਪ sri muktsar sahib ਵਿਖੇ ਨਹੀਂ ਕਰਵਾਈ ਜਾਂਦੀ, ਤਾਂ sri muktsar sahib ਵਿਖੇ ਮਾਘੀ ਮੇਲੇ ਦੇ ਉੱਤੇ ਜਿਹੜਾ ਉਹ ਪੰਜਾਬ Horse Show ਦਾ ਆਯੋਜਨ ਆਪਣੇ ਪੱਧਰ ਤੇ ਘੋੜਾ ਪਾਲਕਾਂ ਵੱਲੋਂ ਕੀਤਾ ਗਿਆ। ਤੁਹਾਨੂੰ ਦ੍ਰਿਸ਼ ਦਿਖਾ ਸਕਦੇ ਆ ਕਿ ਨੌ ਤਰੀਕ ਤੋਂ ਅੱਜ ਤੋਂ ਇਹ ਜਿਹੜਾ ਹੈ ਉਹ ਹਾਰਸ ਸ਼ੋਅ ਸ਼ੁਰੂ ਹੋ ਚੁੱਕਿਆ ਔਰ ਵੱਖ-ਵੱਖ ਮੁਕਾਬਲੇ ਜਿਹੜੇ ਨੇ ਇਸ ਹਾਰਸ ਸ਼ੋਅ ਦੇ ਦੌਰਾਨ ਹੋਣੇ ਨੇ। ਜੇਕਰ ਗੱਲ ਕਰੀਏ ਤਾਂ ਨੌ ਤੋਂ ਲੈ ਕੇ ਬਾਰਾਂ ਤਰੀਕ ਤੱਕ ਚੱਲਣ ਵਾਲੇ ਇਸ ਹਾਰਸ ਸ਼ੋਅ ਦੇ ਵਿੱਚ ਵੱਖ-ਵੱਖ ਘੋੜਿਆਂ ਦੀਆਂ ਬਰੀਡਸ ਦੇ ਮੁਕਾਬਲੇ ਹੋਣੇ ਨੇ। ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ ਇੱਥੇ ਦਰਸ਼ਕਾਂ ਨੂੰ ਜਿਹੜੇ ਨੇ ਉਹ ਦੇਖਣ ਨੂੰ ਮਿਲਣੇ ਨੇ। ਔਰ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਇਹ ਬੇਸ਼ੱਕ ਜਿਹੜਾ ਹਾਰਸ ਸ਼ੋਅ ਹੈ ਉਹ ਅਸੀਂ ਕਹਿ ਦਈਏ ਕਿ ਘੋੜਾ ਪਾਲਕਾਂ ਵੱਲੋਂ ਆਪਣੇ ਪੱਧਰ ਦੇ ਉੱਤੇ ਕੀਤਾ ਜਾਂਦਾ ਹੈ। ਪਿਛਲੇ ਸਾਲ ਤੋਂ ਇਹ ਲਗਾਤਾਰ ਹਾਰਸ ਸ਼ੋਅ ਹੋ ਰਿਹਾ। ਪਿਛਲੇ ਵਾਰ ਇਹ ਤਿੰਨ ਦਿਨ ਦਾ ਸੀ ਤਾਂ ਇਸ ਵਾਰ ਚਾਰ ਦਿਨ ਇਹ ਲਗਾਤਾਰ ਹਾਰਸ ਸ਼ੋਅ ਚੱਲਣਾ ਹੈ, ਜਿਸ ਵਿੱਚ ਵੱਖ-ਵੱਖ ਬਰੀਡਸ ਦੇ ਜਿਹੜੇ ਨੇ ਉਹ ਵੱਖ-ਵੱਖ ਮੁਕਾਬਲੇ ਹੋਣੇ ਨੇ। ਅੱਜ ਪਹਿਲੇ ਦਿਨ ਜੇ ਅਸੀਂ ਗੱਲ ਕਰੀਏ ਤਾਂ ਨੁਕਰਾ ਘੋੜਾ ਜਿਹੜਾ ਉਸਦੇ ਦੋ ਦੰਦਾ ਔਰ ਦੁੱਧ ਦੰਦ ਦੇ ਜਿਹੜੇ ਨੇ ਉਹ ਮੁਕਾਬਲੇ ਨੇ। ਹੋਰ ਬਰੀਡਸ ਦੇ ਸੰਬੰਧ ਦੇ ਵਿੱਚ ਘੋੜਾ ਪਾਲਕਾਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਜਿਵੇਂ ਜਿਵੇਂ ਇਹ ਘੋੜਾ ਸ਼ੋਅ ਚੱਲੇਗਾ ਨਾਲ ਹੀ ਜਿਹੜੀ ਆ ਉਹ ਬਾਰਾਂ ਤਰੀਕ ਤੋਂ ਕਿਉਂਕਿ ਧਾਰਮਿਕ ਸਮਾਗਮ ਚੱਲ ਪੈਣੇ ਨੇ ਔਰ ਇੱਥੇ ਜਿਹੜੀ ਘੋੜਾ ਮੰਡੀ ਆ, ਜਿਹੜੀ ਏਸ਼ੀਆ ਦੀ ਇੱਕ ਮੰਨੀ ਹੋਈ ਮੰਡੀ ਆ, ਉਹ ਸ਼ੁਰੂ ਹੋ ਜਾਣੀ ਹੈ। ਤਾਂ ਉੱਥੇ ਵੱਖ-ਵੱਖ ਬਰੀਡਸ ਦੇ ਪਾਲਕਾਂ ਦੇ ਨਾਲ ਵੀ ਗੱਲ ਕਰਾਂਗੇ ਕਿ ਘੋੜਾ ਪਾਲਣ ਆਖਰ ਹੈ ਕਿਸ ਤਰ੍ਹਾਂ ਔਰ ਕਿੰਨਾ ਕੁ ਮਹਿੰਗਾ ਇਹ ਕਿੱਤਾ ਹੈ ਔਰ ਕਿਸ ਤਰ੍ਹਾਂ ਹੁਣ ਕਿਉਂਕਿ ਕਾਫੀ ਲੰਮੀ ਮੁਸ਼ੱਕਤ ਤੋਂ ਬਾਅਦ ਜਿਹੜਾ ਅਸੀਂ ਕਹਿ ਦਈਏ ਕਿ ਇਸ ਵਾਰ ਮ- ਪਸ਼ੂ ਮੇਲਾ ਔਰ ਇਹ ਘੋੜਾ ਹਾਰਸ ਸ਼ੋਅ ਜਿਹੜਾ ਹੈਗਾ ਇਹ ਇਹਦਾ ਆਯੋਜਨ ਕੀਤਾ ਜਾ ਰਿਹਾ। ਸੋ ਹੋਰ ਵੀ ਦ੍ਰਿਸ਼ ਜਿਹੜੇ ਆ ਉਹ ਇਹਨਾਂ ਦਿਨਾਂ ਦੇ ਵਿੱਚ, ਮਾਘੀ ਦੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ।
ਘੋੜਿਆਂ ਦੇ ਸ਼ੋਅ, ਘੋੜਿਆਂ ਦੇ ਕੰਪੀਟੀਸ਼ਨ ਸਾਰੇ ਹਿੰਦੁਸਤਾਨ 'ਚ ਹੁੰਦੇ ਆ। ਇਹ ਜਿਹੜਾ ਮੁਕਤਸਰ ਦਾ ਇਤਿਹਾਸਕ ਮੇਲਾ ਹੈ, ਜਿਹੜਾ ਚਾਲੀ ਮੁਕਤਿਆਂ ਦੀ ਧਰਤੀ ਇਹਦੇ ਨਾਲ ਜੁੜਿਆ ਹੋਇਆ, ਜਿਹੜਾ ਕੋਈ ਪੁਰਾਣਾ ਪਿਛਲੇ ਸੌ ਸਾਲ ਤੋਂ ਚੱਲਦਾ ਆ ਰਿਹਾ ਹੈ।
ਇਸ ਵਾਰੀ ਕੁਛ ਅਨਿਸ਼ਚਿਤਤਾ ਬਣ ਗਈ ਸੀਗੀ ਵੀ ਇਹ ਘੋੜਿਆਂ ਦਾ ਸ਼ੋਅ ਲੱਗੂਗਾ ਕਿ ਨਹੀਂ ਲੱਗੂਗਾ, ਕਿਉਂਕਿ ਉਹਦੇ ਘੋੜਿਆਂ ਦੇ ਵਿੱਚ ਇੱਕ ਬਹੁਤ ਖਤਰਨਾਕ ਬਿਮਾਰੀ ਹੈ, ਜੇ ਉਹ ਆ ਜੇ ਤੇ ਉਹਦੇ 'ਚ ਘੋੜੇ ਦਾ ਇਲਾਜ ਨਹੀਂ ਹੋ ਸਕਦਾ। ਉਸ ਘੋੜੇ ਨੂੰ ਸਿਰਫ ਮਾਰਨਾ ਪੈਂਦਾ, ਖਤਮ ਕਰਨਾ ਪੈਂਦਾ ਤੇ ਉਹਨੂੰ ਕਿਸੇ ਪਾਸੇ ਖੁੱਲ੍ਹੀ ਜਗ੍ਹਾ ਤੇ ਲਿਜਾ ਕੇ, ਜਿੱਥੇ ਹੋਰ ਜਾਨਵਰਾਂ ਨੂੰ ਅਸਰ ਨਾ ਆਵੇ, ਤਾਂ ਉਹਨੂੰ ਨੱਪਿਆ ਜਾਂਦਾ। ਇਹ ਉਸ ਗੱਲ ਤੋਂ ਬਚਣ ਲਈ ਸਰਕਾਰ ਨੇ ਵੀ ਉਪਰਾਲਾ ਕੀਤਾ ਵੀ ਇਹ ਬਿਮਾਰੀ ਜੇ ਹੈਗੀ ਹੈ ਤਾਂ ਅਗਾਂਹ ਫੈਲੇ ਨਾ, ਤੇ ਉਹਦੇ ਮਤਲਬ ਸਰਕਾਰ ਨੇ ਕੰਟਰੋਲ ਕਰਨ ਲਈ ਸੈਂਪਲਿੰਗ ਸ਼ੁਰੂ ਕਰਤੀ ਵੀ ਜੇ ਕਿਤੇ ਕੋਈ ਚਾਂਸ ਬਣਦਾ ਕਿਸੇ ਜਾਨਵਰ ਨੂੰ ਕੋਈ ਹੈਗੀ ਹੈ ਪ੍ਰੋਬਲਮ, ਤਾਂ ਉਹਨੂੰ ਮਤਲਬ ਦੂਜੇ ਜਾਨਵਰਾਂ ਨੂੰ ਉਹ ਤੋਂ ਬਚਾਇਆ ਜਾ ਸਕੇ, ਪਰਹੇਜ਼ ਕੀਤਾ ਜਾ ਸਕੇ। ਇਹਦੇ ਕਰਕੇ ਸਾਰਾ ਇਹ ਪ੍ਰੋਸੈਸ ਨੂੰ, ਲੰਬਾ ਪ੍ਰੋਸੈਸ ਸੀਗਾ, ਇਸ ਕਰਕੇ ਫੈਸਲਾ ਲੈਂਦਿਆਂ ਕੁਛ ਟਾਈਮ ਲੱਗ ਗਿਆ। ਤੇ ਜੋ ਸਾਡੇ ਇਸ ਜ਼ਿਲ੍ਹੇ ਦੇ ਆਪਦੇ ਮੰਤਰੀ ਹੈ, ਪਸ਼ੂ ਪਾਲਣ ਵਿਭਾਗ ਦੇ ਮੰਤਰੀ ਹੈ ਸਰ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦੀ ਆਪਦੀ ਇੱਛਾ, ਉਹਨਾਂ ਦੀ ਆਪਦੀ ਇਸ ਖੇਤੀਬਾੜੀ ਨਾਲ ਜੁੜੇ ਹੋਣ ਦੇ ਕਾਰਨ ਉਹਨਾਂ ਦੀ ਆਪਦੀ ਇੱਛਾ ਸੀਗੀ ਵੀ ਇਹ ਮੇਲਾ ਕਦੇ ਕੈਂਸਲ ਨਾ ਹੋਵੇ ਤੇ ਮੇਲਾ ਲੱਗਦਾ ਰਹੇ, ਕਿਉਂਕਿ ਇਹ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਹੋਣਾ ਸੀਗਾ ਵੀ ਇਹ ਮੇਲਾ ਜੇ ਨਾ ਲੱਗਦਾ ਤਾਂ ਮੁਕਤਸਰ ਲਈ ਨਮੋਸ਼ੀ ਸੀ, ਤੇ ਪਲੱਸ ਇੱਕ ਕਿਉਂਕਿ ਸਿੱਖੀ ਨਾਲ, ਸਿੱਖ ਇਤਿਹਾਸ ਨਾਲ ਜੁੜਿਆ ਹੋਇਆ ਤੇ ਬਹੁਤ ਮਾੜੀ ਗੱਲ ਹੋਣੀ ਸੀ। ਮੰਤਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਹੈ, ਸ਼ੁਕਰੀਆ ਹੈ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ। ਤੇ ਦੂਜਾ ਕਾਰਨ ਇਹ ਅਸੀਂ ਇਹ ਸ਼ੋਅ ਕਰਾਉਣ ਦਾ ਜਾਂ ਘੋੜਿਆਂ ਦੇ ਸ਼ੋਅ ਹੋਣ ਦਾ, ਯੂਥ ਨੂੰ ਡਰੱਗਸ ਤੋਂ ਬਚਾਉਣਾ, ਨਸ਼ਿਆਂ ਤੋਂ ਬਚਾਉਣਾ, ਕਿਉਂਕਿ ਜੇ ਕਹਿੰਦੇ ਨਾ ਨਸ਼ਾ ਸਪਲਾਈ ਚੇਨ ਤੋੜ ਕੇ ਕਦੇ ਨਸ਼ਾ ਬੰਦ ਨਹੀਂ ਕੀਤਾ ਜਾ ਸਕਦਾ। ਜੇ ਨਸ਼ੇ ਦੀ ਡਿਮਾਂਡ ਘਟਾਈ ਜਾਊਗੀ ਤਾਂ ਨਸ਼ਾ ਖਤਮ ਹੋ ਸਕਦਾ ਹੈ। ਉਹਨੂੰ ਸਪਲਾਈ ਮਤਲਬ ਡਿਮਾਂਡ ਘਟਾਉਣ ਲਈ ਅਸੀਂ ਬੱਚਿਆਂ ਨੂੰ ਇਸ ਦੇ ਇਨਵੋਲਵਮੈਂਟ ਹੋ ਜੇ, ਉਹ ਘੋੜਿਆਂ ਦੇ ਵੱਲ ਧਿਆਨ ਦੇਣ, ਕਿਉਂਕਿ ਆਮ ਕਹਾਵਤ ਹੈ ਜਿਹੜਾ ਘੋੜਾ ਰੱਖ ਲੇ ਉਹਦੇ ਕੋਲੇ ਜੇਬ 'ਚ ਪੈਸੇ ਨਹੀਂ ਰਹਿੰਦੇਗੇ, ਕਿਉਂਕਿ ਖਰਚੇ ਇੰਨੇ ਹੁੰਦੇ ਆ, ਤੇ ਉਸ ਬੱਚੇ ਕੋਲੇ ਕੋਈ ਕੁਰਹਿਤਾਂ ਦੇ ਵੱਲ ਜਾਣ ਲਈ ਕੋਈ ਮਤਲਬ ਕੋਈ ਸਾਧਨ ਹੀ ਨਹੀਂ ਬਚਣਾ। ਤੇ ਬੱਚਾ ਜਿਸ ਘੋੜੇ ਨੂੰ ਮਤਲਬ ਜੇ ਮੰਨ ਲਓ ਬੱਚਾ ਇੱਕ ਵਿਆਹ ਵੀ ਜਾਂਦਾ ਨਾ, ਤੇ ਜੋ ਆਪਦੇ ਘਰ ਵਾਲੀ ਨਾਲ ਬਾਹਰ ਘੁੰਮਣ ਫਿਰਨ ਜਾਂਦਾ, ਤਾਂ ਉਦੋਂ ਵੀ ਇਹ ਦੇਖਦਾ ਵੀ ਮੈਂ ਆਪਦੇ ਘੋੜੇ ਲਈ ਘਰੇ ਕੀ ਲੈ ਕੇ ਆ ਸਕਦਾ। ਤੇ ਮਤਲਬ ਯੂਥ ਨੂੰ ਅਸੀਂ ਮੋਟੀਵੇਟ ਕਰਨ ਲਈ ਘੋੜਿਆਂ ਵਾਲੇ ਪਾਸੇ ਲਾ ਕੇ ਡਰੱਗਸ ਵਾਲੇ ਪਾਸੇ ਤੋਂ ਦੂਰ ਰਹਿਣ ਸਾਡਾ ਇੱਕ ਉਪਰਾਲਾ ਹੈ। ਅਸੀਂ ਪੰਜਾਬ ਹਾਰਸ ਸ਼ੋਅ ਟੀਮ, ਜਿਹਦੇ 'ਚ ਅਸੀਂ ਇੱਕੀ ਮੈਂਬਰ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਯੂਥ ਨੂੰ ਬਚਾ ਲਈਏ, ਤਾਂ ਇਸ ਮੁਹਿੰਮ ਨੂੰ, ਇਸ ਪੰਜਾਬ ਨੂੰ ਬਚਾਉਣ ਦੇ ਵਿੱਚ ਸਾਡਾ ਵੀ ਛੋਟਾ ਜਿਹਾ ਸਹਿਯੋਗ ਹੋਊਗਾ।
ਬੜੀ ਖੁਸ਼ਨਸੀਬੀ ਆਪਣੇ ਪੰਜਾਬੀਆਂ ਦੀ ਕਿ ਜਿਹੜਾ ਘੋੜਾ ਜਾਨਵਰ ਆਪਾਂ ਨੂੰ ਗੁਰੂ ਮਹਾਰਾਜ ਦਿੱਤਾ ਹੋਇਆ, ਘਰ ਦਾ ਭਾਗ ਗਿਣਦੇ ਹਾਂ, ਗੁਰੂ ਮਹਾਰਾਜ ਜਾਨਵਰ ਹੈ। ਤੇ ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਸਹਿਯੋਗ ਮਿਲਿਆ ਕਿ ਅਸੀਂ ਦੂਜਾ ਵਾਰੀ ਘੋੜ ਦੀ ਕੰਪੀਟੀਸ਼ਨ ਕਰਾ ਰਹੇ ਹਾਂ। ਤੇ ਵਿਲੱਖਣਤਾ ਸਾਡੇ ਇੱਕ ਹਾਰਸ ਸ਼ੋਅ ਦੀ ਆ ਹੈ ਕਿ ਇਮਾਨਦਾਰੀ, ਇਨਸਾਨੀਅਤ, ਸਫਾਈ, ਜਿੱਥੇ ਵੀ ਜੋ ਜਿਹਨੂੰ ਜੋ ਮਿਲਦਾ ਹੈ, ਜਿਹਦਾ ਜੋ ਹੱਕ ਬਣਦਾ ਹੈ, ਇਹਦਾ ਹੱਕ ਮਾਰਿਆ ਨਹੀਂ ਜਾਂਦਾ ਤੇ ਸੱਚਾਈ ਦੇ ਪਹਿਰਾ ਪਹਿਲੇ ਦਿਨ ਦੇ ਸੱਚਾਈ ਦੇ ਪਹਿਰਾ ਅੱਜ ਦੇ ਨਾਲ ਖੜੇ ਹੈ। ਤੇ ਪੰਜਾਬੀਆਂ ਵਾਸਤੇ, ਸਾਰੇ ਭੈਣ ਭਰਾਵਾਂ ਵਾਸਤੇ, ਪੰਜਾਬ ਵਾਸਤੇ ਖੁਸ਼ੀ ਦੀ ਗੱਲ ਹੈ।
PTC News ਲਈ ਕੈਮਰਾਮੈਨ ਸੁਰੇਸ਼ ਗਰਗ ਦੇ ਨਾਲ ਕੁਲਦੀਪ ਸਿੰਘ ਰੀਨੀ, sri muktsar sahib.